ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਕਿਸਮਤ ਦੀਆਂ ਖੇਡਾਂ ਵੀਡੀਓ ਬਾਰੇ। ਕਵਲ ਬਾਰੇ ਆਈ ਬੁਰੀ ਖਬਰ, ਸਭ ਦਾ ਰੋ ਰੋ ਹੋਇਆ ਬੁਰਾ ਹਾਲ। ਆਪਾਂ ਇਸ ਬਾਰੇ ਗੱਲ ਕਰਾਂਗੇ, ਤੁਸੀਂ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਲਾਈਕ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਦੋ ਸਾਲ ਬਾਅਦ ਬਬਲੂ ਘਰੇ ਆਉਂਦਾ ਤਾਂ ਉਸ ਦੀ ਮੰਮੀ ਹੈਰਾਨ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਬਹੁਤ ਖੁਸ਼ ਵੀ ਹੁੰਦੀ ਹੈ ਕਿ ਚੱਲ ਦੋ ਸਾਲ ਬਾਅਦ ਮੇਰਾ ਮੁੰਡਾ ਘਰ ਤਾਂ ਵਾਪਸ ਆਇਆ, ਅਤੇ ਉਹ ਬਹੁਤ ਖੁਸ਼ ਹੁੰਦੀ ਆ। ਉਸ ਤੋਂ ਬਾਅਦ ਬਬਲੂ ਸਭ ਕੁਛ ਦੱਸਦਾ ਕਿ ਉੱਥੇ ਉਹਦੇ ਨਾਲ ਕੀ ਕੁਛ ਹੋਇਆ। ਉਹ ਦੱਸਦਾ ਕਿ ਉੱਥੇ ਆਪਣੇ ਪਿੰਡ ਦੇ ਮੁੰਡੇ ਬਲਵੀਰ ਦੇ ਡੋਂਕਰ ਨੇ ਗੋਲੀ ਮਾਰਤੀ। ਉਸ ਤੋਂ ਬਾਅਦ ਸਾਰੇ ਡਰ ਕੇ ਜੰਗਲ ਦੇ ਵਿੱਚ ਇੱਧਰ ਉੱਧਰ ਭੱਜ ਗਏ। ਕੌਣ ਕਿੱਥੇ ਗਿਆ ਕਿਸੇ ਨੂੰ ਕੁਛ ਨਹੀਂ ਪਤਾ। ਮੈਨੂੰ ਯੂ ਐਸ ਏ ਦੇ ਬਾਰਡਰ 'ਤੇ ਫੜ ਲਿਆ ਅਤੇ ਬਾਅਦ ਵਿੱਚ ਮੈਨੂੰ ਜੇਲ੍ਹ ਹੋ ਗਈ ਸੀ। ਉਹਨਾਂ ਨੇ ਹੁਣ ਮੈਨੂੰ ਛੱਡਤਾ ਅਤੇ ਮੈਂ ਘਰ ਵਾਪਸ ਆ ਗਿਆ। ਅਤੇ ਉਸਦੀ ਮੰਮੀ ਪੁੱਛਦੀ ਆ ਕਿ ਕਵਲ ਕਿੱਥੇ ਆ? ਬੱਬੂ ਹੈਰਾਨ ਬਬਲੂ ਹੈਰਾਨ ਹੋ ਜਾਂਦਾ ਕਿ ਕਵਲ ਹਜੇ ਤੱਕ ਘਰ ਨਹੀਂ ਆਇਆ। ਉਸ ਤੋਂ ਬਾਅਦ ਉਹ ਕਵਲ ਦੇ ਘਰੇ ਵੀ ਜਾਂਦਾ ਅਤੇ ਉਹਨਾਂ ਨੂੰ ਦੱਸਦਾ ਵੀ ਆ ਕਿ ਹਾਂ ਕਿ ਮੈਂ ਤਾਂ ਵਾਪਸ ਆ ਗਿਆ, ਪਰ ਕਵਲ ਦੇ ਬਾਰੇ ਕੁਛ ਨਹੀਂ ਪਤਾ ਕਿ ਉਹ ਕਿੱਥੇ ਗਿਆ। ਅਤੇ ਉਸ ਤੋਂ ਬਾਅਦ ਇੱਕ ਵਾਰ ਤਾਂ ਸਾਰੇ ਜਾਣੇ ਖੁਸ਼ ਹੋ ਜਾਂਦੇ ਕਿ ਜਿਵੇਂ ਬਬਲੂ ਘਰ ਆਇਆ ਕਿ ਕਿਤੇ ਕਵਲ ਵੀ ਘਰ ਆ ਗਿਆ ਹੋਣਾ। ਔਰ ਵਾਰ ਵਾਰ ਬਬਲੂ ਨੂੰ ਪੁੱਛਦੇ ਆ ਕਿ ਕਵਲ ਕਿੱਥੇ ਆ। ਬਬਲੂ ਕੋਲ ਕੋਈ ਜਵਾਬ ਨਹੀਂ ਹੁੰਦਾ, ਕਿਉਂਕਿ ਉਸਨੂੰ ਕੁਛ ਪਤਾ ਹੀ ਨਹੀਂ ਹੁੰਦਾ ਕਿ ਕਵਲ ਹੈ ਕਿੱਥੇ ਆ। ਉਸ ਤੋਂ ਬਾਅਦ ਬਬਲੂ ਉਹਨਾਂ ਨੂੰ ਇਹੋ ਜਿਹੀ ਗੱਲ ਦੱਸਦਾ ਕਿ ਜਿਸ ਨੂੰ ਸੁਣ ਕੇ ਸਾਰੇ ਜਾਣੇ ਦੁਖੀ ਹੋ ਜਾਂਦੇ ਆ ਅਤੇ ਸਾਰੇ ਜਾਣੇ ਰੋਣ ਲੱਗ ਜਾਂਦੇ ਆ। ਅਤੇ ਬਬਲੂ ਦੱਸਦਾ ਕਿ ਉੱਥੇ ਡੋਂਕਰ ਨੇ ਇੱਕ ਮੁੰਡੇ 'ਤੇ ਗੋਲੀ ਮਾਰਤੀ ਸੀ। ਉਸ ਤੋਂ ਬਾਅਦ ਸਾਰੇ ਜੰਗਲਾਂ 'ਚ ਇੱਧਰ ਉੱਧਰ ਨਿਕਲ ਗਏ, ਕੌਣ ਕਿੱਥੇ ਗਿਆ ਕਿਸੇ ਨੂੰ ਕੁਛ ਨਹੀਂ ਪਤਾ। ਬਹੁਤ ਸਾਰੇ ਮੁੰਡੇ ਤਾਂ ਉੱਥੇ ਮਰ ਵੀ ਗਏ। ਜਦੋਂ ਇੰਨੀ ਗੱਲ ਉਸਦੇ ਕਵਲ ਦੇ ਘਰ ਵਾਲੇ ਸੁਣਦੇ ਆ ਤਾਂ ਰੋਣ ਲੱਗ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿਤੇ ਕ ਕਵਲ ਦਾ ਵੀ ਕੁਛ ਗਲਤ ਨਾ ਹੋ ਗਿਆ ਹੋਵੇ ਕਿ ਇੰਨਾ ਟਾਈਮ ਹੋ ਗਿਆ, ਬਬਲੂ ਵਾਪਸ ਆ ਗਿਆ ਅਤੇ ਕਵਲ ਵਾਪਸ ਕਿਉਂ ਨਹੀਂ ਆਇਆ। ਅਤੇ ਉਹ ਬਹੁਤ ਰੋਣ ਲੱਗ ਜਾਂਦੇ ਆ। ਉਹ ਕਹਿੰਦੇ ਆ ਜੇ ਕਵਲ ਨੇ ਆਉਣਾ ਹੁੰਦਾ ਹੁਣ ਤੱਕ ਆ ਜਾਣਾ ਸੀਗਾ। ਬਬਲੂ ਫਿਰ ਵੀ ਹੌਸਲਾ ਦਿੰਦਾ, ਕੋਈ ਨਾ ਟੈਨਸ਼ਨ ਨਾ ਲਓ, ਜਿਵੇਂ ਮੈਂ ਘਰ ਵਾਪਸ ਆ ਗਿਆ ਉਵੇਂ ਕਵਲ ਵੀ ਇੱਕ ਨਾ ਇੱਕ ਦਿਨ ਘਰ ਵਾਪਸ ਆ ਜਾਊਗਾ। ਪਰ ਉਹ ਵਿਚਾਰਿਆਂ ਨੂੰ ਕੁਛ ਨਹੀਂ ਪਤਾ, ਉਸ ਉਹ ਰੋਣ ਹੀ ਲੱਗ ਜਾਂਦੇ ਆ ਕਿ ਖੋਰੇ ਪਤਾ ਨਹੀਂ ਸਾਡਾ ਕਵਲ ਕਿੱਥੇ ਹੋਣਾ ਆ। ਉਸ ਤੋਂ ਬਾਅਦ ਬਬਲੂ ਦੀ ਮੰਮੀ ਵੀ ਸਮਝਾਉਂਦੀ ਹੈ ਕਿ ਤੁਸੀਂ ਟੈਨਸ਼ਨ ਨਾ ਲਓ, ਹੌਲੀ ਹੌਲੀ ਮੁੰਡੇ ਘਰੇ ਵਾਪਸ ਆਈ ਜਾਂਦੇ ਆ, ਕੀ ਪਤਾ ਕਵਲ ਵੀ ਘਰ ਵਾਪਸ ਆ ਜਾਵੇ, ਕਵਲ ਵੀ ਘਰ ਵਾਪਸ ਜਲਦੀ ਹੀ ਆ ਜਾਊਗਾ। ਉਹ ਸੋਚਦਾ ਕਿ ਦੋ ਸਾਲ ਹੋ ਗਏ ਹਜੇ ਤੱਕ ਕਵਲ ਦਾ ਕੋਈ ਵੀ ਅਤਾ ਪਤਾ ਨਹੀਂ ਉਹ ਕਿੱਥੇ ਆ। ਅਤੇ ਉਸ ਉਸ ਤੋਂ ਬਾਅਦ ਬਬਲੂ ਨੂੰ ਵੀ ਪੁੱਛਦੇ ਆ ਕਿ ਤੂੰ ਲਾਸਟ ਟਾਈਮ ਕਵਲ ਨੂੰ ਕਿੱਥੇ ਮਿਲਿਆ, ਕਿੱਥੇ ਮਿਲੇ ਸੀਗੇ? ਕਹਿੰਦਾ ਅਸੀਂ ਜੰਗਲ ਦੇ ਵਿੱਚ ਇਕੱਠੇ ਸੀਗੇ। ਉਸ ਤੋਂ ਬਾਅਦ ਜਦੋਂ ਡੋਂਕਰ ਨੇ ਗੋਲੀ ਮਾਰਤੀ ਫਿਰ ਨਹੀਂ ਪਤਾ ਲੱਗਿਆ ਕਿ ਕਵਲ ਭਾਜੀ ਕਿੱਧਰ ਨੂੰ ਨਿਕਲ ਗਏ ਅਤੇ ਮੈਂ ਕਿੱਧਰ ਨੂੰ ਨਿਕਲ ਗਿਆ। ਅਤੇ ਬਹੁਤ ਜਾਣੇ ਤਾਂ ਉੱਥੇ ਭੁੱਖ ਨਾਲ ਮਰ ਵੀ ਗਏ ਸੀਗੇ। ਅਤੇ ਇੰਨੀ ਗੱਲ ਸੁਣ ਕੇ ਬਹੁਤ ਉਹਨੂੰ ਬਹੁਤ ਟੈਨਸ਼ਨ ਹੋ ਜਾਂਦੀ ਆ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।